ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਕਥਾ ਇੱਥੋਂ ਸ਼ੁਰੂ ਕਰਨ ਲੱਗੇ ਹਾਂ। ਗੁਰੂ ਮਾਨਿਓ ਗ੍ਰੰਥ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਦਿੱਤਾ, ਜਿਸ ਬਾਰੇ ਸੰਕੇਤ ਰਹਿਤਨਾਮਿਆਂ ਵਿੱਚੋਂ ਮਿਲਦੇ ਹਨ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਈ ਮਨੀ ਸਿੰਘ ਜੀ ਤੇ ਭਾਈ ਨੰਦ ਲਾਲ ਜੀ ਨਾਲ ਹੋਈ ਪਰਸਪਰ ਪਰਸਪਰ ਵਾਰਤਾਲਾਪ ਸਮੇਂ ਇਹ ਤਕੀ ਤਕੀਦ ਕੀਤੀ ਸੀ। ਤੀਨ ਰੂਪ ਹੈ ਮੋਹ ਮੋਹੇ ਕੇ, ਸੁਨੋ ਨੰਦ ਚਿਤ ਲਾਏ, ਨਿਰਗੁਣ ਸਰਗੁਣ ਗੁਰ ਸ਼ਬਦ ਹੈ, ਕਹੋ ਤੋਹੇ ਸਮਝਾਏ। ਹਜ਼ੂਰ ਗਰੀਬ ਨਵਾਜ਼ ਜੀ ਦੀ ਭਾਈ ਨੰਦ ਲਾਲ ਜੀ ਨਾਲ ਹੋਈ ਗੱਲਬਾਤ ਦਾ ਵੇਰਵਾ ਇਸ ਪ੍ਰਕਾਰ ਹੈ। ਜੇ ਸਿੱਖ ਗੁਰੂ ਦਰਸ਼ਨ ਕੀ ਚਾਹੇ, ਦਰਸ਼ਨ ਕਰੇ ਗ੍ਰੰਥ ਜੀ ਆਹੇ। ਜੋ ਮਮ ਸਾਥ ਚਾਹੇ ਕਰ ਬਾਤ, ਗ੍ਰੰਥ ਜੀ ਪੜ੍ਹੇ ਵਿਚਾਰੇ ਸਾਥ। ਮੇਰਾ ਰੂਪ ਗ੍ਰੰਥ ਜੀ ਜਾਨ, ਇਸ ਮੈਂ ਭੇਦ ਨ ਰੰਚਕ ਮਾਨ। ਪਾਵਨ ਅਸਥਾਨ ਸ੍ਰੀ ਦਮਦਮਾ ਸਾਹਿਬ ਜੰਗ ਯੁੱਧਾਂ ਤੋਂ ਫੁਰਸਤ ਪਾ ਕੇ ਕਲਗੀਧਰ ਪਿਤਾ ਜੀ ਨੇ ਇਹ ਰੀਤ ਥਾਪੀ ਕਿ ਇੱਕ ਪਹਿਰ ਨਿਤਾ ਪ੍ਰਤੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਤੰਬੂ ਵਿੱਚ ਸਜ ਕੇ ਉਚਾਰਦੇ ਰਹਿੰਦੇ ਅਤੇ ਭਾਈ ਮਨੀ ਸਿੰਘ ਜੀ ਲਿਖਦੇ ਰਹਿੰਦੇ। ਇਹ ਕਾਰਜ ਇੱਕ ਸਤੰਬਰ ਸਤਾਰਾਂ ਸੌ ਛੇ ਈਸਵੀ ਦਿਨ ਬੁੱਧਵਾਰ ਨੂੰ ਸੰਪੂਰਨ ਕਰਕੇ ਗੁਰੂ ਜੀ ਨੇ ਬੜੇ ਬੜਾ ਭਾਰੀ ਜੱਗ ਤੇ ਉਤਸ਼ਾਹ ਕੀਤਾ। ਦੌਰਾ ਸਾਖੀ ਪੋਥੀ ਵਿੱਚ ਸ੍ਰੀ ਦਮਦਮਾ ਸਾਹਿਬ ਵਿਖੇ ਬੀੜ ਰਚਨ ਦਾ ਪ੍ਰਸੰਗ ਇਸ ਪ੍ਰਕਾਰ ਮਿਲਦਾ ਹੈ। ਉਸ ਦਿਨ ਬਚਨ ਹੋਇਆ ਕਿ ਗੁਰੂ ਸਾਹਿਬ ਨੇ ਬੀੜ ਬੱਧੀ ਅੰਮ੍ਰਿਤਸਰ ਗੁਰੂ ਅਰਜਨ ਹੋਰਾਂ ਨੇ, ਸੋ ਹਉ ਫੇਰ ਦਮਦਮੇ ਬੀਰ ਬੀੜ ਰਚਨਾ ਕਰਾਊ ਕਰਾਊਂਗਾ। ਉਸੀ ਦੀ ਤਾਂ ਬਾਣੀ ਦੇ ਉਚਾਰਨ ਹਿੱਤ ਆਗਿਆ ਕਰੀ। ਭਾਈ ਮਨੀ ਸਿੰਘ ਹੋਰਾਂ ਨੂੰ ਕਰਨ ਹਿੱਤ ਅਗਵਾਈ ਖਾਲਸੇ ਨੇ ਨੌਵੇਂ ਗੁਰੂ ਦੀ ਬਾਣੀ ਵਿੱਚ ਲਿਖਣ ਦੀ ਬੀੜ ਦੇ ਇਸ ਖੁਸ਼ੀ ਇਹ ਖੁਸ਼ੀ ਹੈ ਗੁਰੂ ਕੀ। ਤਾਂ ਭਾਈ ਜੀ ਆਖਿਆ, ਸਤ ਬਚਨ ਜੀ, ਜੋ ਆਗਿਆ ਹੈ ਹਜ਼ੂਰ ਕੀ। ਤਾਂ ਭਾਈ ਜੀ ਲੱਗੇ ਬੀੜ ਲਿਖਣ ਹੁਕਮ ਗੁਰਾਂ ਦੇ ਨਾਲ।
ਪੋਥੀ ਦੇ ਲਿਖਾਰੀ ਅਨੁਸਾਰ ਬੀੜ ਦੇ ਲਿਖੇ ਜਾਣ ਦਾ ਕਾਰਜ ਸੰਪੂਰਨ ਹੋਣ 'ਤੇ ਗੁਰੂ ਜੀ ਨੇ ਸੰਮਤ ਸਤਾਰਾਂ ਸੌ ਤਰੇਹਠ ਈਸਵੀ ਭਾਦੋਂ ਸੁਦੀ ਏਕਮ ਤੋਂ ਭਾਦੋਂ ਬਦੀ ਤੀਜ ਤੱਕ ਤਿੰਨ ਦਿਨਾਂ ਦਾ ਵੱਡਾ ਸਮਾਗਮ ਰੱਖਿਆ। ਵਿਸਾਖੀ ਤੋਂ ਨਿੱਤ ਬਾਣੀ ਦੀ ਰਚਨਾ ਹੋਵੇ, ਸਵਾ ਪਹਿਰ ਇਉਂ ਦਿਨ ਚੜ੍ਹੇ ਤੱਕ ਉਤਾਰੇ ਵੀ ਹੋਵਣ। ਬੀੜ ਦੇ ਪੂਰਨ ਹੋਣ ਤੋਂ ਗੁਰੂ ਜੀ ਨੇ ਭਾਰੀ ਜੱਗ ਕੀਤਾ। ਭਾਦੋਂ ਬਦੀ ਤੀਜ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਗੁਰੂ ਤੇਗ ਬਹਾਦਰ ਜੀ ਦੀ ਬਾਣੀ ਚੜ੍ਹੀ ਹੋਰ। ਭਾਦੋਂ ਬਦੀ ਤੀਨ ਨੂੰ ਏਕਮ ਤੋਂ ਬਹੁਤ ਉਤਸ਼ਾਹ ਕੀਤਾ। ਅੰਮ੍ਰਿਤ ਛਕਾਏ, ਚੁਰਾਸੀ ਕੱਟੀ ਖਾਲਸੇ ਦੀ ਤਾਂ ਬੜੇ ਵਰ ਦੀਨੇ ਇਸ ਸਥਾਨ ਕੋ। ਸ੍ਰੀ ਦਮਦਮਾ ਸਾਹਿਬ ਜੀ ਵਿਖੇ ਅਠਤਾਲੀ ਸਿੰਘਾਂ ਨੇ ਅਰਥ ਸੁਣੇ ਅਤੇ ਇਹਨਾਂ ਵਿੱਚ ਸ਼ਾਮਲ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਦੁਆਰਾ ਗੁਰਬਾਣੀ ਦੇ ਅਰਥ ਬੋਧ ਦਾ ਗਿਆਨ ਅੱਗੇ ਸੰਗਤਾਂ ਵਿੱਚ ਪ੍ਰਚਾਰਨ ਦੀ ਸੇਵਾ ਆਰੰਭ ਕੀਤੀ ਗਈ, ਜਿਸ ਨਾਲ ਗੁਰਬਾਣੀ ਦੀ ਸ਼ੁੱਧ ਪਾਠ ਤੇ ਅਰਥਾਂ ਦਾ ਗਿਆਨ ਦੇਣ ਵਾਲੀਆਂ ਦੋ ਟਕਸਾਲਾਂ ਦਮਦਮੀ ਟਕਸਾਲ ਅਤੇ ਸ੍ਰੀ ਅੰਮ੍ਰਿਤਸਰ ਦੀ ਟਕਸਾਲ ਆਰੰਭ ਹੋਈਆਂ। ਦਮਦਮੀ ਟਕਸਾਲ ਦੀ ਇੱਕ ਬ੍ਰਾਂਚ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਜਾਰੀ ਰੱਖੀ ਹੋਈ ਹੈ। ਦੂਜੀ ਗੁਰਮਤਿ ਟਕਸਾਲ ਸ੍ਰੀ ਅੰਮ੍ਰਿਤਸਰ ਭਾਈ ਵਿੱਚ ਭਾਈ ਮਨੀ ਸਿੰਘ ਜੀ ਨੇ ਗੁਰਦੇਵ ਮਾਤਾ ਸੁੰਦਰ ਕੌਰ ਜੀ ਦੀ ਆਗਿਆ ਨਾਲ ਸਤਾਰਾਂ ਸੌ ਪੱਚੀ ਈਸਵੀ ਨੂੰ ਸ਼ੁਰੂ ਕੀਤੀ। ਉਸ ਸਮੇਂ ਭਾਈ ਮਨੀ ਸਿੰਘ ਜੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਨ। ਇਸ ਟਕਸਾਲ ਇਹ ਟਕਸਾਲ ਜੋ ਅੱਜ ਵੀ ਸੱਤੇਬਾਦੀ ਗਲੀ ਵਿੱਚ ਚੱਲ ਰਹੀ ਹੈ। ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਠਤਾਲੀ ਤਿਆਰ ਬਰ ਤਿਆਰ ਸਿੰਘਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਕਰਕੇ ਸਰਵਣ ਕਰਾਏ। ਉਹਨਾਂ ਸਿੰਘਾਂ ਦੇ ਨਾਮ ਇਸ ਪ੍ਰਕਾਰ ਹਨ। ਭਾਈ ਮਨੀ ਸਿੰਘ ਜੀ ਸ਼ਹੀਦ, ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ, ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਨਗਰ। ਬਾਬਾ ਦੀਪ ਸਿੰਘ ਜੀ ਸ਼ਹੀਦ, ਸ੍ਰੀ ਦਮਦਮਾ ਸਾਹਿਬ ਜੀ ਦੀ ਟਕਸਾਲ ਦੇ ਮੋਢੀ। ਭਾਈ ਮਨੋਧ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ, ਭਾਈ ਕਾਹਨ ਸਿੰਘ ਜੀ, ਸਾਹਿਬ ਰਾਮ ਕੌਰ ਜੀ, ਭਾਈ ਗੁਰਬਖਸ਼ ਸਿੰਘ ਜੀ, ਭਾਈ ਦਾਨ ਸਿੰਘ ਜੀ ਮਹਿਮਾ ਸਰਜਾ ਦੇ ਬਰਾੜ, ਭਾਈ ਪਰਮ ਸਿੰਘ ਜੀ, ਭਾਈ ਧਰਮ ਸਿੰਘ ਜੀ, ਦੋਵੇਂ ਭਾਈ ਰੂਪ ਚੰਦ ਦੇ ਪੁੱਤਰ, ਭਾਈ ਸਮੀਰ ਸਿੰਘ ਜੀ ਦੀਨੇ ਵਾਲੇ, ਭਾਈ ਦਇਆ ਸਿੰਘ ਜੀ ਜੀਂਦ, ਭਾਈ ਭੀਵਾ ਸਿੰਘ ਜੀ ਬਠਿੰਡਾ, ਭਾਈ ਪਿਆਰਾ ਸਿੰਘ ਜੀ ਅੰਮ੍ਰਿਤਸਰ, ਭਾਈ ਵੀਰ ਸਿੰਘ ਜੀ, ਭਾਈ ਧੀਰ ਸਿੰਘ ਜੀ, ਦੋਵੇਂ ਰੰਗਰੇਟੇ ਪਿਓ ਪੁੱਤ, ਭਾਈ ਸੁੰਦਰ ਸਿੰਘ ਜੀ ਧਰਮਕੋਟ, ਭਾਈ ਅਮਰ ਸਿੰਘ ਜੀ ਮੀਰਾਕੋਟ, ਭਾਈ ਤਾਰਾ ਸਿੰਘ ਜੀ ਦਿੱਲੀ, ਭਾਈ ਜਗਜੀਵਨ ਸਿੰਘ ਜੀ ਅੰਬਾਲਾ, ਭਾਈ ਗੋਪਾਲ ਸਿੰਘ ਜੀ ਮਨੀ ਮਾਜਰਾ, ਭਾਈ ਧਿਆਨ ਸਿੰਘ ਜੀ ਪਿੰਡ ਮਾਜਰਾ, ਭਾਈ ਬਸੰਪਰ ਸਿੰਘ ਜੀ ਉਜੈਨ, ਭਾਈ ਹਰੀਗੋਪਾਲ ਜੀ ਦੋਵੇਂ ਪਿਓ ਪੁੱਤ ਉਜੈਨ ਤੋਂ, ਭਾਈ ਧੰਨਾ ਸਿੰਘ ਜੀ ਕਵਿਰਾਜ ਗੁਰੂ ਕੇ ਕਾਹੀ ਨੌਸ਼ਹਿਰਾ। ਭਾਈ ਨੰਦ ਸਿੰਘ ਜੀ, ਭਾਈ ਨੰਦ ਲਾਲ ਜੀ ਗਜ਼ਲਾਂ ਵਾਲੇ, ਭਾਈ ਮਾਨ ਸਿੰਘ ਜੀ ਚੌਰ ਬਰਦਾਰ, ਭਾਈ ਰਾਏ ਸਿੰਘ ਜੀ ਰਾਮਪੁਰ, ਭਾਈ ਮੱਖਣ ਸਿੰਘ ਜੀ ਨਾਭਾ, ਭਾਈ ਮਦਨ ਸਿੰਘ ਜੀ ਐਤੀਆਣਾ, ਭਾਈ ਧਰਮ ਸਿੰਘ ਜੀ ਪਿੰਡ ਭਿੰਡਰਾਂ ਕਲਾਂ ਜ਼ਿਲ੍ਹਾ ਫਿਰੋਜ਼ਪੁਰ, ਭਾਈ ਸੁਰਜਣ ਸਿੰਘ ਜੀ ਰੋਪੜ, ਭਾਈ ਜੀਵਨ ਸਿੰਘ ਜੀ ਬੋਪਾ ਰਾਏਕੋਟ, ਭਾਈ ਕਾਲ ਸਿੰਘ ਜੀ ਪਿੰਡ ਅਖਾੜਾ ਜ਼ਿਲ੍ਹਾ ਲੁਧਿਆਣਾ, ਭਾਈ ਪ੍ਰਿਤਪਾਲ ਸਿੰਘ ਜੀ ਰਾਵਲਪਿੰਡੀ, ਭਾਈ ਦਿਆਲ ਸਿੰਘ ਜੀ ਗੋਇੰਦਵਾਲ ਸਾਹਿਬ, ਭਾਈ ਬਖਤਾਵਰ ਸਿੰਘ ਜੀ ਸੋਢੀ ਅਨੰਦਪੁਰ ਸਾਹਿਬ, ਭਾਈ ਦੇਵਾ ਸਿੰਘ ਜੀ ਤਰਨ ਤਾਰਨ ਸਾਹਿਬ, ਭਾਈ ਮੇਵਾ ਸਿੰਘ ਜੀ ਖਡੂਰ ਸਾਹਿਬ, ਭਾਈ ਧਿਆਨ ਸਿੰਘ ਜੀ ਨਨਕਾਣਾ ਸਾਹਿਬ, ਭਾਈ ਅਚਲ ਸਿੰਘ ਜੀ ਗੁਰੂ ਕਾਸ਼ੀ ਤਲਵੰਡੀ ਸਾਬੋ, ਭਾਈ ਜੈ ਸਿੰਘ ਸਵਾਈ ਜੈਪੁਰ ਦਾ ਰਾਜਾ, ਭਾਈ ਬਿਸ਼ਨ ਸਿੰਘ ਜੀ ਰਾਜਾ ਜੋਧਪੁਰ, ਭਾਈ ਭਾਗ ਸਿੰਘ ਜੀ ਅਨੰਦਪੁਰ ਸਾਹਿਬ, ਭਾਈ ਬਸਾਵਾ ਸਿੰਘ ਜੀ ਚੋਹਲਾ ਸਾਹਿਬ ਜ਼ਿਲ੍ਹਾ ਅੰਮ੍ਰਿਤਸਰ, ਭਾਈ ਕਨ੍ਹਈਆ ਸਿੰਘ ਜੀ ਤਖਤੂਪੁਰਾ, ਭਾਈ ਰਾਮ ਸਿੰਘ ਜੀ ਰਾਜਾ ਨਾਭਾ ਪਟਿਆਲਾ ਜੀਂਦ, ਭਾਈ ਤਰਲੋਕ ਸਿੰਘ ਜੀ ਫੂਲਬੰਸ, ਭਾਈ ਮੀ ਮਿਲ ਆਗਰ ਸਿੰਘ ਜੀ ਸੰਤੋਖੀ ਨਿਰਮਲਾ। ਪੰਜਾਬ ਦਾ ਇਤਿਹਾਸ ਦਾ ਸੰਪਾਦਕ ਲਿਖਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਉਚਾਰੀ ਹੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਨਾ ਜ਼ਰੂਰੀ ਸੀ, ਤਾਂ ਕਿ ਸਿੱਖਾਂ ਨੂੰ ਗੁਰੂ ਜੀ ਦੀ ਸੱਚੀ ਬਾਣੀ ਅਤੇ ਬਾਕੀ ਲੋਕਾਂ ਵੱਲੋਂ ਗੁਰੂ ਜੀ ਦੇ ਨਾਲ ਜੋੜ ਕੇ ਪ੍ਰਚਲਿਤ ਕੀਤੀ ਜਾਣ ਵਾਲੀ ਕੱਚੀ ਬਾਣੀ ਦੀ ਪਛਾਣ ਹੁੰਦੀ ਰਹੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪਾਦਨਾ ਦਾ ਹੋਰ ਕਾਰਨਾਂ ਦੇ ਨਾਲ-ਨਾਲ ਇੱਕ ਮੁੱਢ ਕਾਰਨ ਇਹ ਵੀ ਹੈ ਇਹ ਵੀ ਸੀ ਕਿ ਇਸ ਤਰ੍ਹਾਂ ਸਿੱਖ ਸਾਹਮਣੇ ਗੁਰੂ ਸਾਹਿਬ ਦੀ ਸੱਚੀ ਬਾਣੀ ਬਾਰੇ ਪੂਰੀ ਸਪੱਸ਼ਟਤਾ ਰਹਿਣੀ ਸੀ। ਇਸ ਵਿਚਾਰ ਅਧੀਨ ਗੁਰੂ ਦਸ਼ਮੇਸ਼ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਨਿਯੁਕਤ ਕੀਤਾ। ਗੁਰੂ ਸਾਹਿਬ ਬਾਣੀ ਨੂੰ ਆਪਣੇ ਕੰਠ ਤੋਂ ਉਚਾਰਨ ਕਰਦੇ ਰਹੇ ਸਨ ਅਤੇ ਭਾਈ ਸਾਹਿਬ ਉਸ ਨੂੰ ਆਪਣੀ ਕਮ ਕਲਮ ਨਾਲ ਲਿਖਦੇ ਰਹੇ ਸਨ। ਇਸ ਤਰ੍ਹਾਂ ਜਿਤਨੀ ਵੀ ਬਾਣੀ ਇਸ ਸਮੇਂ ਤੱਕ ਜਿਸ ਵੀ ਗੁਰੂ ਦੀ ਉਚਾਰੀ ਗਈ ਸੀ, ਉਸ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਕੇ ਸੰਪੂਰਨ ਰੂਪ ਵਿੱਚ ਸੰਗਤਾਂ ਸਾਹਮਣੇ ਸ਼ਬਦ ਗੁਰੂ ਦੇ ਰੂਪ ਵਿੱਚ ਪੇਸ਼ ਕੀਤਾ ਗਿਆ। ਇਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬੀੜ ਦਮਦਮੀ ਟਕਸਾਲ ਦੇ ਨਾਮ ਨਾਲ ਪ੍ਰਸਿੱਧ ਹੈ। ਪਿੱਛੋਂ ਹੋਈ। ਪਿੱਛੋਂ ਗੁਰੂ ਦਸ਼ਮੇਸ਼ ਜੀ ਨੇ ਬਾਬਾ ਦੀਪ ਸਿੰਘ ਜੀ ਦੀ ਨਿਯੁਕਤੀ ਕੀਤੀ ਕਿ ਇਸ ਦਮਦਮੀ ਸਾਹਿਬ ਬੀੜ 'ਤੇ ਉਤਾਰੇ ਕਰਨ ਅਤੇ ਲੋੜ ਅਨੁਸਾਰ ਸਿੱਖ ਤਖਤ ਸਾਹਿਬਾਨਾਂ 'ਤੇ ਪ੍ਰਕਾਸ਼ ਕਰਨ ਲਈ ਭੇਜਣ। ਪੰਥ ਵਿਦਵਾਨ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ, ਇਤਿਹਾਸਕ ਮੰਥਲੀ ਮੈਗਜ਼ੀਨ ਗੁਰਮਤਿ ਪ੍ਰਕਾਸ਼ ਦੇ ਪੰਨਾ ਪੰਜਾਹ 'ਤੇ ਸ੍ਰੀ ਦਮਦਮਾ ਸਾਹਿਬ ਦੇ ਬਾਰੇ ਲਿਖਦੇ ਹਨ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਜੰਗ ਤੋਂ ਬਾਅਦ ਜੰਗਲ ਦੇ ਵਿੱਚ ਦੀ ਹੁੰਦੇ ਹੋਏ ਪਿੰਡਾਂ ਵਿੱਚ ਠਹਿਰਦੇ ਤਲਵੰਡੀ ਸਾਬੋ ਪਹੁੰਚੇ ਅਤੇ ਇਸ ਜਗ੍ਹਾ 'ਤੇ ਆ ਕੇ ਟਿਕ ਗਏ। ਇੱਥੋਂ ਸਿੰਘਾਂ ਨੂੰ ਹੁਕਮਨਾਮੇ ਜਾਰੀ ਕੀਤੇ, ਜਿਸ ਕਾਰਨ ਇਸ ਜਗ੍ਹਾ ਦਾ ਨਾਮ ਦਮਦਮਾ ਸਾਹਿਬ ਪੈ ਗਿਆ। ਤਲਵੰਡੀ ਸਾਬੋ ਵਿਖੇ ਜਿੱਥੇ ਤਖਤ ਸ੍ਰੀ ਦਮਦਮਾ ਸਾਹਿਬ ਹੈ, ਇਸ ਜਗ੍ਹਾ 'ਤੇ ਕਲਗੀਧਰ ਪਿਤਾ ਜੀ ਦਰਬਾਰ ਸਜਾਇਆ ਕਰਦੇ ਸਨ। ਇਸੇ ਜਗ੍ਹਾ 'ਤੇ ਮਾਤਾਵਾਂ ਨੇ ਪੁੱਤਾਂ ਦੀਆਂ ਸ਼ਹੀਦੀਆਂ ਦਾ ਹਾਲ ਪੁੱਛਿਆ ਸੀ। ਦਸਵੇਂ ਪਾਤਸ਼ਾਹ ਗੁਰੂ ਜੀ ਜਦੋਂ ਦੱਖਣ ਦੀ ਯਾਤਰਾ ਜਾਣ ਤੋਂ ਪਹਿਲਾਂ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਠਹਿਰੇ ਹੋਏ ਸਨ, ਉਸ ਸਮੇਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਿੱਚ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਕਰਵਾ ਕੇ ਨਵਾਂ ਸਰੂਪ ਤਿਆਰ ਕਰਵਾਇਆ। ਇਹ ਸਾਰਾ ਸਰੂਪ ਪਿਤਾ ਜੀ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਤੋਂ ਲਿਖਵਾਇਆ। ਬਾਅਦ ਵਿੱਚ ਬਾਬਾ ਦੀਪ ਸਿੰਘ ਜੀ ਸ਼ਹੀਦ ਇਸ ਪਵਿੱਤਰ ਸਰੂਪ ਦੇ ਚਾਰ ਉਤਾਰੇ ਕੀਤੇ। ਜਿਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਹਿਲੀ ਵਾਰੀ ਤੀਹ ਅਕਤੂਬਰ ਸਤਾਰਾਂ ਸੌ ਛੇ ਈਸਵੀ ਨੂੰ ਦਮਦਮਾ ਸਾਹਿਬ ਜੀ ਤੋਂ ਦੱਖਣ ਵੱਲ ਪੰਜ ਸੌ ਘੋੜਸਵਾਰਾਂ ਸਹਿਤ ਚੱਲੇ ਤਾਂ ਸਤਿਗੁਰੂ ਜੀ ਦਾ ਮਨੋਰਥ ਮਹਾਰਾਸ਼ਟਰ ਦੇ ਅਹਿਮਦ ਨਗਰ ਵਿੱਚ ਬੈਠੇ ਬਾਦਸ਼ਾਹ ਔਰੰਗਜ਼ੇਬ ਨਾਲ ਮੁਲਾਕਾਤ ਕਰਨੀ ਸੀ। ਭਾਈ ਧਰਮ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ ਤੇ ਔਰੰਗਜ਼ੇਬ ਨੂੰ ਜ਼ਫਰਨਾਮਾ ਦੇ ਕੇ ਵਾਪਸ ਆਏ ਤਾਂ ਕਲਗੀਧਰ ਜੀ ਰਿਆਸਤ ਉਦੈਪੁਰ ਦੇ ਇੱਕ ਸਥਾਨ ਬਘੌਰ ਪਹੁੰਚੇ ਤਾਂ ਇਸ ਜਗ੍ਹਾ ਇਹਨਾਂ ਦੋਨਾਂ ਨੇ ਗੁਰੂ ਜੀ ਦੇ ਦਰਸ਼ਨ ਕੀਤੇ। ਦਸ਼ਮੇਸ਼ ਪਿਤਾ ਜੀ ਦੱਖਣ ਜਾਣ ਦੀ ਮਿਤੀ ਗੁਰੂ ਕੀਆਂ ਸਾਖੀਆਂ ਅੰਦਰ ਮਿਤੀ ਸਤਾਰਾਂ ਸੌ ਤਰੇਹਠ ਬਿਕਰਮੀ ਕੱਤਕ ਸੁਦੀ ਪੰਜ ਹੈ। ਇਸ ਦਿਨ ਉਨੱਤੀ ਕੱਤਾ ਤੀਹ ਅਕਤੂਬਰ ਸਤਾਰਾਂ ਸੌ ਛੇ ਈਸਵੀ ਅਤੇ ਦਿਨ ਬੁੱਧਵਾਰ ਸੀ। ਇੱਥੋਂ ਸਮਾਪਤ ਕਰਦੇ ਹਾਂ।